ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਹਾਲ ਕੁਝ ਦਿਨ ਪਹਿਲੇ ਰਾਵੀ 'ਚ ਆਏ ਹੜ੍ਹ ਤੋਂ ਬਾਅਦ ਪੰਜਾਬ ਹੜ੍ਹ ਦੀ ਮਾਰ ਹੇਠ ਹੈ, ਪਰ ਅੱਜ ਜਿੱਥੇ ਪਾਣੀ ਦਾ ਹੜ੍ਹ ਆਇਆ ਹੋਇਆ, ਉੱਥੇ ਵੱਖ-ਵੱਖ ਥਾਵਾਂ ਤੋਂ ਮਦਦ ਕਰਨ ਵਾਲਿਆਂ ਦਾ ਵੀ ਹੜ੍ਹ ਆ ਚੁੱਕਿਆ ਹੈ। ਸਰਕਾਰੀ, ਗੈਰ ਸਰਕਾਰੀ ਅਤੇ ਨਿੱਜੀ ਕੰਪਨੀਆਂ ਵੀ ਹੁਣ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਘਰੋਂ ਨਿਕਲ ਚੁੱਕੀਆਂ ਨੇ, ਜਿਸ ਦੀ ਮਿਸਾਲ ਅੱਜ ਸਰਹੱਦੀ ਪਿੰਡ ਕੋਹਲੀਆਂ ਵਿੱਚ ਦੇਖਣ ਨੂੰ ਮਿਲੀ, ਜਿੱਥੇ ਕਿ ਹੜ੍ਹ ਨਾਲ ਪੂਰਾ ਬਾਜ਼ਾਰ ਤਬਾਹ ਹੋ ਗਿਆ ਸੀ ਅਤੇ ਰਾਵੀ ਵੱਲੋਂ ਆਪਣਾ ਰੁੱਖ ਰਹਾਇਸ਼ੀ ਪਿੰਡ ਵੱਲ ਕਰ ਲਿਆ ਗਿਆ ਸੀ। ਉੱਥੇ ਇਹਨਾਂ ਪਿੰਡਾਂ ਨੂੰ ਬਚਾਉਣ ਲਈ ਬਣਾਏ ਜਾ ਰਹੇ ਤੁਸੀ ਬੰਨ੍ਹ ਨੂੰ ਬੰਨ੍ਹਣ ਲਈ ਜਿੱਥੇ ਹਰ ਵਿਅਕਤੀ ਯੋਗਦਾਨ ਪਾ ਰਿਹਾ, ਉੱਥੇ ਅੱਜ ਇੱਕ ਵੱਡੀ ਸੀਮੈਂਟ ਕੰਪਨੀ ULTRA TECH ਵੱਲੋਂ ਵੀ ਇਸ ਤੁਸੀ ਬੰਨ੍ਹ ਨੂੰ ਬੰਨ੍ਹਣ ਲਈ ਆਪਣਾ ਯੋਗਦਾਨ ਪਾਇਆ ਗਿਆ। ਅੱਜ ULTRA TECH ਵੱਲੋਂ 30 ਦੇ ਕਰੀਬ ਨੌਜਵਾਨ ਭੇਜ ਕੇ ਇਸ ਤੁਸੀ ਬੰਨ੍ਹ ਨੂੰ ਬੰਨ੍ਹਣ ਲਈ ਆਪਣਾ ਪੂਰਾ ਯੋਗਦਾਨ ਪਾਇਆ ਗਿਆ। ਇਸ ਤੁਸੀ ਬੰਨ੍ਹ ਇੱਕ ਆਮ ਤੁਸੀ ਬੰਨ੍ਹ ਨਹੀਂ ਹੈ, ਜਦੋਂ ਕਿ ਸਰਹੱਦ ਦੇ ਲਗਭਗ 40 ਪਿੰਡਾਂ ਦੇ ਬਚਾਓ ਦੀ ਉਮੀਦ ਦਾ ਬੰਨ੍ਹ ਹੈ, ਜਿਸ ਨੂੰ ਬੰਨ੍ਹਣ ਦੇ ਵਿੱਚ ਇਲਾਕੇ ਦਾ ਹਰ ਯੋਗਦਾਨ ਆਪਣਾ ਯੋਗਦਾਨ ਪਾ ਰਿਹਾ। ਉੱਥੇ ਅੱਜ ULTRA TECH ਸੀਮੈਂਟ ਦੀ ਟੀਮ ਵੱਲੋਂ ਵੀ ਆਪਣਾ ਇੱਕ ਵੱਡਾ ਯੋਗਦਾਨ ਪਾ ਕੇ ਮਹਾਨਤਾ ਦਿਖਾਈ ਗਈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਬਮਿਆਲ।